ਓਹੋ, ਜੈ ਵੱਡੇ ਦਾ ਕਿਸੇ ਪਾਸੇ ਸੁੱਖ ਹੀ ਨਹੀਂ ਹੈਗਾ। ਥੱਕ ਗਈ ਮੈਂ ਤਾਂ। ਜੈ ਵੱਡੀ ਜਿੱਦੇ ਦੀ ਘਰ ਚ ਆਈ ਆ ਨਾ, ਵਾਧਾ ਹੀ ਨਹੀਂ ਹੋਇਆਗਾ। ਚੱਲ ਕੋਈ ਨਾ, ਹੁਣ ਆ ਬਾਬੇ ਨੇ ਭਰੋਸਾ ਤਾਂ ਦਵਾਇਆਗਾ ਵੀ ਕੋਈ ਨਾ ਭਾਈ, ਸਵਾ ਮਹੀਨਾ ਖਵਾ ਆ ਇਹਨੂੰ ਸਾਰਾ ਕੁਝ, ਧਾਗਾ ਬੰਨ ਦੂੰਗੀ। ਪਰ ਕੀ ਕਰਾਂ, ਮਨ ਤਾਂ ਕਿਤੇ ਨਾ ਕਿਤੇ ਡੋਲਦਾ ਹੈਗਾ। 5 ਸਾਲ ਹੋ ਗਏ ਆਈ ਨੂੰ, ਹੈ ਉਹੀ ਥਾਲੀ 'ਚ ਹੀ ਆਟਾ ਗੁੱਝਦਾ ਸਾਡੇ ਤਾਂ, ਕਿਸੇ ਪਾਸੇ ਨਹੀਂ ਵਾਧਾ ਹੋਇਆ। ਇਹੋ ਜਿਹੀ ਕੜਮੀ ਆਈ ਹੈਗੀ। ਚੱਲ ਕੋਈ ਨਾ, ਬੰਨ੍ਹਦੀ ਆ ਧਾਗਾ ਜਿਹਾ ਹੱਥ ਤੇ ਜਾ ਕੇ, ਨਾਲੇ ਭਭੂਤੀ ਪਿਆ ਦੂੰਗੀ। ਹੁਣ ਜੇ ਕਿਤੇ ਇਹਨੇ ਮੈਥੋਂ ਬਾਹਰ ਹੋ ਕੇ ਕੋਈ ਇਹੋ ਜਿਹਾ ਕੰਮ ਕਰਤਾ ਨਾ, ਤਾਂ ਫਿਰ ਇਹ ਆਪਦੇ ਆਪ ਨੂੰ ਹਿਸਾਬ ਲਾ ਲੇ। ਐ ਤਾਂ ਮੈਂ ਸੁੱਖੀ ਤੋਂ ਵੀ ਲੁਕੋ ਨਹੀਂ ਰੱਖਦੀ ਹੈਗੀ। ਜੇ ਕਹਿੰਦਾ ਮੂੰਹ ਸੁੱਕ ਗਿਆ, ਪਾਣੀ ਮੰਗਾਵਾਂ। ਕੁੜੇ ਜੱਸੀ, ਆ ਪਾਣੀ ਦਾ ਗਲਾਸ ਲੈ ਕੇ ਆਈ। ਕੁੜੇ ਜੱਸੀ।
ਆਈ ਮਾਂ।
ਪਤਾ ਨੀ ਕੀ ਕਰੀ ਜਾਂਦੀ ਆ ਅੰਦਰ ਹੀ। ਅੱਵਲ ਤਾਂ ਇਹਨੂੰ ਪੈਣ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੁੰਦਾਗਾ। ਕੀ ਕਰਦੀ ਸੀ?
ਮੈਂ ਤਾਂ ਰਸੋਈ 'ਚ ਕੰਮ ਲੱਗ ਰਹੀ ਸੀ ਮੰਮੀ ਕਰਨ।
ਤੇ ਸੁੱਖੀ ਕਿੱਥੇ ਆ?
ਉਹ ਪਤਾ ਨਹੀਂ ਮੰਮੀ, ਬਾਹਰ ਨੂੰ ਗਏ ਹੋਏ ਸੀਗੇ।
ਅੱਛਾ, ਲੈ ਮੈਂ ਗਈ ਸੀ ਬਾਬੇ ਕੋਲੇ, ਠੀਕ ਹੈ? ਬੋਲਣ ਦੀ ਲੋੜ ਨਹੀਂ ਮੇਰੇ ਮੂਹਰੇ, ਕਿਤੇ ਜਵਾਬ ਸਵਾਬ ਜੇ ਦੇਣ ਲੱਗ ਜੇ। ਮੈਂ ਤਾਂ ਤੁਹਾਡੇ ਭਲੇ ਵਾਸਤੇ ਗਈ ਸੀ ਵੀ ਚੱਲ ਤੇਰੀ ਗੋਦ ਹਰੀ ਭਰੀ ਹੋ ਜੇ, ਠੀਕ ਹੈ ਨਾ? ਆ ਦਵਾਈਆਂ ਦਵਾਈਆਂ ਦੀ 5 ਸਾਲ ਹੋ ਗਏ ਖਵਾਉਂਦੀ ਨੂੰ, ਕੀ ਫਾਇਦਾ, ਕੋਈ ਆਰਾਮ ਹੀ ਨਹੀਂ ਆਇਆ। ਇਹਦੇ ਨਾਲ ਤਾਂ ਨਹਾ ਲਿਆ ਕਰੀ, ਘੁੱਟ ਪੀ ਲਈ ਚੰਗਾ। ਆਹ ਫੜ ਧਾਗਾ ਬੰਨ ਦਿੰਦੀ ਆ ਤੇਰੇ ਮੈਂ।
ਕੋਈ ਨਾ ਮੰਮੀ, ਮੈਂ ਬੰਨ ਲੂੰਗੀ।
ਕਿਉਂ ਮੈਂ ਬੰਨ ਦੂੰ, ਕੀ ਹੋ ਜਾਊਗਾ? ਫਾਹਾ ਆ ਜਾਊਗਾ ਤੈਨੂੰ। ਬੰਨ ਲੂੰਗੀ। ਜਿਵੇਂ ਮੈਂ ਕਿਹਾ ਨਾ, ਸਵਾ ਮਹੀਨਾ ਨਾ ਤਾਂ ਕਿਸੇ ਦੇ ਘਰੇ ਜਾਣਾ ਹੈ, ਨਾ ਪੇਕੇ ਜਾਣਾ ਹੈਗਾ। ਬੰਨ ਮਨੇ ਜੇ ਰੱਖੀ ਪੂਰਾ, ਠੀਕ ਹੈ? ਕੋਈ ਰੱਬ ਮਿਹਰ ਕਰਦੇ ਆਪਣੇ ਘਰ 'ਚ।
ਠੀਕ ਹੈ। ਠੀਕ ਹੈ।
ਹਾਂ, ਜਾ ਐਂ ਕਰ, ਚਾਹ ਦੀ ਘੁੱਟ ਬਣਾ ਦੇ। ਰੋਟੀ ਰੋਟੀ ਬਣਾ ਲਈ ਕਿ ਨਾ?
ਹਾਂ ਮੰਮੀ, ਬਣਾ ਲਈ ਸੀਗੀ ਰੋਟੀ।
ਚੱਲ ਠੀਕ ਹੈ, ਪਹਿਲਾਂ ਤਾਂ ਚਾਹ ਦੀ ਘੁੱਟ ਬਣਾ ਦੇ, ਮੈਨੂੰ ਤਾਂ ਐ ਹੋਇਆ ਪਿਆ ਹੱਡ ਪੈਰ ਦੁਖੀ ਜਾਂਦੇ ਆ, ਵੀ ਗੋਲੀ ਲਾਉਂਗੀ। ਦੇਖ ਲੈ, ਜਵਾਬ ਜਾ ਦਿੰਦੀ ਸੀਗੀ। ਐ ਤੇਰੀ ਥੋੜੀ ਪੁੱਗਣ ਦਿੰਨੀ ਆ ਮੈਂ। ਮੈਨੂੰ ਵੀ ਘਰ ਦੇ ਵਿੱਚ ਵਾਧੇ ਦੀ ਲੋੜ ਹੈਗੀ। ਜੈ ਖਾਣਾ ਦੀ 5 ਸਾਲ ਹੋ ਗਏ ਤੇਰੇ ਬੰਦੇ ਦੇਖਦੇ। ਓਹੋ, ਪਾਣੀ ਦੀ ਘੁੱਟ ਹੋਰ ਪੀ ਲਾ।
ਖੇਤ ਵੀ ਆ ਰਹੇ ਨੇ ਤੂੜੀ ਵਾਲੇ, ਲੱਗ ਰਹੇ ਨੇ ਕਰਨ। ਚੱਲ ਕੋਈ ਨਾ।
ਜੈ ਖਾਨ ਤਾਂ ਗੰਦ ਪਾਇਆ ਪਿਆ ਏਡਾ ਏਡਾ।
ਆ ਗਈ ਮਾਂ ਤੂੰ?
ਬੇ ਆ ਗਈ ਪੁੱਤ, ਤੂੰ ਕਿੱਧਰ ਗਿਆ?
ਕਿੱਥੇ ਗਈ ਤੀ ਸਵੇਰ ਦੇ? ਮੈਂ ਤਾਂ ਦੇਖੀ ਆ ਭਾਣੇ ਕਿੱਧਰ ਲੰਘ ਗਈ ਤੜਕੀ।
ਬੇ ਕੀ ਕਰਾਂ, ਜਾਣਾ ਪੈਂਦਾ ਹੈਗਾ। ਆ 5 ਸਾਲ ਹੋ ਗਏ ਇਹਦੇ ਮੂੰਹ ਨਹੀਂ ਦੇਖਦਿਆਂ ਨੂੰ, ਕੋਈ ਕਿਤੋਂ ਫਰਕ ਨਹੀਂ ਪਿਆ ਹੈਗਾ। ਮੈਂ ਤਾਂ ਨਾ ਇੱਥੇ ਬਾਬਿਆਂ ਕੋਲੇ ਗਈ ਸੀ ਕਿਸੇ ਕੋਲ।
ਉਹ ਮਾਂ ਕਿਉਂ ਬਾਬਿਆਂ ਦੇ ਚੱਕਰਾਂ 'ਚ ਫਿਰਦੀ ਐ ਤੂੰ?
ਪਹਿਲਾਂ ਤਾਂ ਉਹਨੇ ਟੋਕਿਆ, ਹੁਣ ਤੂੰ ਟੋਕ ਦੇ। ਬੇ ਐ ਨਹੀਂ ਕਹੀਦਾ ਹੁੰਦਾਗਾ।
ਜਦੋਂ ਹੋਣਾ ਹੋਊ ਹੋ ਜੂਗਾ ਜਵਾਕ ਦੱਸ।
ਬੇ ਗੱਲ ਸੁਣ, ਕਿੰਨਾ ਕੁ ਚਿਰ ਇਹਨੇ ਦਵਾਈਆਂ ਖਵਾਈ ਜਾਵਾਂਗੇ? ਕਿਸੇ ਪਾਸੇ ਇਲਾਜ ਵੀ ਕਰਾਈਦਾ ਹੁੰਦਾਗਾ, ਕੱਲੇ ਦਵਾਈਆਂ ਦੇ ਸਿਰ ਤੇ ਨਹੀਂ ਚੱਲਿਆ ਜਾਂਦਾ ਹੁੰਦਾਗਾ। ਆਈ ਸਮਝ?
ਚੱਲ ਕੋਈ ਨਾ ਦੇਖ ਲੈ।
ਹਾਂ ਦੇਖ ਲਾ ਕੀ ਬਸ ਹੁਣ ਤੂੰ ਨਾ ਉਹਨੂੰ ਕੋਈ ਉਹ ਕਰੀ, ਠੀਕ ਆ? ਜਿਵੇਂ ਮੈਂ ਉਹਨੂੰ ਦੱਸਤਾ ਨਾ, ਤੂੰ ਨਾ ਕਿਤੇ ਕਹਦੀ ਆਹ ਲੋੜ ਨਹੀਂ ਧਾਗੇ ਧੁੱਗੇ ਬੰਨਣ ਦੀ। ਮੈਨੂੰ ਪਤਾ ਆ ਤੁਹਾਡੇ ਮੂੰਹ ਚੋਂ ਨਿਕਲ ਹੀ ਜਾਂਦਾ ਹੁੰਦਾਗਾ, ਮੁੰਡਿਆਂ ਦੇ ਮੂੰਹ ਚੋਂ ਇਹੋ ਜਿਹੀਆਂ ਗੱਲਾਂ।
ਮੈਨੂੰ ਕੀ ਲੋੜ ਐ? ਚੱਲ ਮੈਂ ਨਹੀਂ ਕਹਿੰਦਾ ਹੈ ਕੋਈ ਗੱਲ।
ਆਹੋ ਗੱਲ ਸੁਣ ਵੇ, 1.25 ਮਹੀਨੇ ਤੱਕ ਦੱਸਿਆਗਾ ਉਹਨੇ ਹਨਾ, ਜੇ ਹੋ ਗਿਆ ਸਾਰਾ ਕੁਝ ਠੀਕ ਹੈ, ਨਹੀਂ ਫਿਰ ਮੈਂ ਆਪਦੇ ਹਿਸਾਬ ਨਾਲ ਚੱਲੂ ਹੁਣ, ਠੀਕ ਹੈ ਨਾ?
ਕੀ ਆਪਦੇ ਹਿਸਾਬ ਨਾਲ ਕਿਵੇਂ ਚੱਲ, ਕੀ ਗੱਲ ਆ ਰਹੀ ਤੇਰੇ ਦਿਮਾਗ 'ਚ?
ਚੱਲ ਕੋਈ ਨਾ, ਚੁੱਪ ਕਰ ਜਾ, ਸਵਾ ਮਹੀਨਾ ਹੁਣ ਇਹਦਾ ਨਹੀਂ ਤੈਨੂੰ ਦੱਸੀ ਜਾਣੀ, ਮੇਰੇ ਦਿਮਾਗ 'ਚ ਚੱਲੀ ਜਾਂਦੀ ਹੈ ਸਾਰੀ ਗੱਲ।
ਚੱਲ ਕੋਈ ਨਾ, ਸਵਾ ਮਹੀਨਾ ਵੀ ਆਇਆ ਲੈ, ਸਵਾ ਮਹੀਨੇ 'ਚ ਗੋਡੇ ਦੇ ਗਿਆ, ਮਿੰਟ 'ਚ ਮਹੀਨਾ ਲੰਘ ਜਾਂਦਾ ਹੈਗਾ।
ਤੇ ਚੱਲ ਤੂੰ ਕਿੱਧਰ ਗਿਆ ਸੀਗਾ?
ਉਹ ਮੈਂ ਤਾਂ ਕੰਮ ਗਿਆ ਸੀ ਕਿਸੇ ਕੋਲੇ, ਉਹ ਖੇਤ ਲੱਗ ਰਹੇ ਤੂੜੀ ਵਾਲੇ।
ਚਲ ਹੁਣ ਆਹ ਦੇਖ ਲੈ, ਹੁਣ ਆ ਕੇ ਮੈਂ ਕੀਤਾ ਕੰਮ, ਐਡੀ ਐਡੀ ਧੁੱਪ ਚੜ ਗਈ, ਮਹਾਰਾਣੀ ਨਾ ਅੰਦਰ ਹੀ ਪਈ ਹੋਣੀ ਆ, ਉਹਨੂੰ ਮਾੜਾ ਮੋਟਾ ਕਹਿ ਦਿਆ ਕਰ ਵੀ ਬੇ ਉੱਠਦੀ ਹੋਵੇ ਤਾਂ ਮੈਂ ਜਦੋਂ ਮੈਂ ਤੜਕੇ ਦੀ ਘਰੋਂ ਗਈ ਆ, ਮੇਰੇ ਆਉਂਦੀ ਨੇ ਸਫਾਈ ਕੀਤੀ ਹੁੰਦੀ ਹੈ।
ਉੱਠੀ ਨਹੀਂ ਹਾਲੇ ਤੱਕ। 10 ਵਜੇ ਪਏ ਨੇ, ਭੈਣ ਚੋਦ ਸੌਣ ਦਾ ਟਾਈਮ ਹੈ ਕੋਈ?
ਜਾਂ ਰੋਟੀ ਰੂਟੀ ਲਹਾ ਲਾ, ਨਾਲੇ ਖੇਤ ਬੰਨੇ ਲੈ ਕੇ ਜਾਣੀ ਹੋਊਗੀ। ਜਾ, ਤੇਰੇ ਤੋਂ ਨਹੀਂ ਇਹ ਲੋਟ ਆਉਂਦੀ ਨਾ, ਮੈਂ ਹੀ ਕਰੂ ਸਿੱਧੀ। ਹਾਂ
ਏ ਜੱਸੀ, ਏ ਜੱਸੀ,
ਹਾਂਜੀ।
ਕੀ ਹੋਇਆ ਸਰਜਾ ਬੰਨੀ ਪਈ ਐ?
ਮੈਨੂੰ ਨਾ ਚੱਕਰ ਆਈ ਜਾਂਦੇ ਸੀਗੇ, ਮੈਂ ਦਵਾਈ ਜਿਹੀ ਲਈ ਸੀ ਜਿਹੜੀ ਤੁਸੀਂ ਹੁਣ ਲਿਆ ਕੇ ਦਿੱਤੀ ਹੈਗੀ, ਉਹ ਤੇਜ਼ ਬਹੁਤ ਹੈਗੀ।
ਤੈਨੂੰ ਕਦੇ ਵੀ ਦਵਾਈ ਕੋਈ ਮਾਫ ਕਵੀ ਆਈ ਐ? ਜਿਹੜੀ ਮਰਜ਼ੀ ਲਿਆ ਦੇ, ਤੈਨੂੰ ਸਾਰੀ ਬੇਕਾਰ ਲੱਗਦੀਆਂ ਦਵਾਈਆਂ, ਡਾਕਟਰ ਬੌਲੇ ਜਿਹੜੇ ਦੰਦੇ ਨੇਗੇ।
ਤੁਸੀਂ ਇੱਕ ਵਾਰੀ ਗੱਲ ਕਰਕੇ ਦੇਖੋ ਵੀ ਐਂ ਕਰਕੇ ਕਦੇ ਚੱਕਰ ਆਉਣ ਲੱਗ ਜਾਂਦੇ ਨੇ ਉਹ ਦਵਾਈ ਨਾਲ।
ਉਹ ਕਾਹਨੂੰ ਆਉਂਦੇ ਨੇ ਚੱਕਰ ਆ, ਤੂੰ ਤਾਂ ਖੇਖਣ ਕਰਦੀ ਐ, ਹੋਰ ਕੀ ਐ? ਮੈਂ ਤਾਂ ਸੁਣ ਲਾ ਸੱਚੀ ਗੱਲ ਆ, ਬੰਨ ਕੇ ਚੁੰਨੀ ਜਿਹੀ ਲਪੇਟਣ ਜਾਣ ਦੇ ਇੱਕ ਸਿਰ ਤੇ ਆਹ ਨਾ ਰੋਟੀ ਰੋਟੀ ਬਣਾ ਰੱਖੇ ਕਿ ਨਾ?
ਨਹੀਂ, ਬਣਾਈ ਨਹੀਂ ਹੈਗੀ ਜੀ।
ਆਏ ਤੇਰੇ ਉਹ ਖੇਤ ਤੂੜੀ ਵਾਲੇ ਲੱਗ ਰਹੇ ਨੇ ਦੱਸ, ਜਦ ਤੂੰ ਖੜੀ ਹੋ ਰੋਟੀ ਲਾ, ਪੈ ਗਈ ਬੰਨ ਕੇ ਸਰ ਜਾ ਉਰੇ।
ਨਾ।
ਡੱਕਾ ਤੋੜਦਾ ਕਰੋ ਕੰਮ ਦਾ, ਤੜਕੇ ਤੇ ਲੱਗ ਰਹੀ ਮਾਂ ਕੱਲੀ ਝਾੜੂ ਮਾਰਨਾ, ਪੈ ਗਈ ਮੌਜ ਨਾਲ ਸਿਰ ਬੰਨ ਕੇ ਉਰੇ। ਐ ਨਹੀਂ ਦੇਖਦੇ ਵੀ ਮਾਂ ਕੱਲੀ ਕੰਮ ਕਰੀ ਜਾਂਦੀ, ਮਾੜਾ ਮੋਟਾ ਮੈਂ ਨਾਲ ਲਾ ਕੇ ਕਰਾ ਦਾਂ। ਭਾਂਡੇ ਸਾਰੇ ਉਹ ਮਾਂਜਣ ਵਾਲੇ ਪਏ ਨੇ। ਜਾਂ ਲਾ ਦੇ ਹੁਣ ਛੇਤੀ ਲੱਗ ਜਾ ਰੋਟੀ ਨਾਲੇ, ਦਿਮਾਗ ਖਰਾਬ ਕਰ ਦਿੰਦੀ ਹੈਗੀ।
ਨਾ ਤਾਂ ਮੈਨੂੰ ਇਹ ਦਵਾਈਆਂ ਮਾਫ ਨੇਗੀਆਂ ਤੇ ਮਾਂ ਵੀ ਪਤਾ ਨਹੀਂ ਕਿਹੜੇ ਬਾਬਿਆਂ ਕੋਲ ਜਾਂਦੀ ਹੈਗੀ। ਹੈ ਨਹੀਂ ਮੰਮੀ ਵੀ ਘਰੇ, ਚੱਕ ਕੇ ਸਿੱਟ ਹੀ ਦਿੰਦੀ ਇਹਨਾਂ ਨੂੰ।
ਇਹ ਕੀ ਸਿੱਟ ਕੇ ਗਈ ਹੈ ਬਾਹਰ? ਅੱਗੇ ਵੀ ਮੈਂ ਦੇਖਿਆਗਾ ਇਹ ਕੁਛ ਨਾ ਕੁਛ, ਜਦੋਂ ਕਿਤੇ ਮੈਂ ਉਰਾਂ ਪਰਾਂ ਹੁੰਨੀ ਆ ਨਾ, ਸਿੱਟਦੀ ਰਹਿੰਦੀ ਹੈਗੀ। ਚਲ ਅੱਜ ਦੇਖਦੀ ਆ ਕੀ ਸਿੱਟਿਆ ਇਹਨੇ, ਫਿਰ ਪੜਦੀ ਇਹਦੀ ਗੁੱਤਨੀ। ਨੀ ਮੈਂ ਮਰ ਜਾਂ, ਵਿੱਚੇ ਤਾਂ ਆਹ ਭਬੂਤੀ ਵਾਲੀ ਪੁੜੀ ਜੀ ਹੈ ਆ ਖੰਮਣੀ ਬੈਠੇ ਬੇੜੇ ਵਾਲੀ ਨੇ ਸਾਨੂੰ ਤਾਂ ਇਹਨੇ ਕੀ ਲਾਉਣਾ ਸੀ ਪਾਰ। ਇਹ ਸੁੱਖਾਂ ਥੋੜੀ ਮਨਾਉਂਦੀ ਹੈ ਮੇਰੇ ਘਰ ਦੀਆਂ ਹੈ। ਚੱਲ ਕੋਈ ਨਾ, ਅੱਜ ਕਰਦੀ ਆ ਤੇਰੇ ਨਾਲ ਗੱਲ, ਪਾਉਣੀ ਆ ਤੇਰਾ ਗਾਹ ਇੱਥੇ ਆ ਕੇ। ਜਿਆਦੇ ਚਾਂਬਲੀ ਹੋਈ ਹੈਗੀ ਮਿਸਕ ਮੀਣੀ ਜੀ। ਦੇਖ ਤਾਂ ਸਹੀ ਕਿਵੇਂ ਪਈ ਹੈਗੀ। ਖੜੀ ਹੋ ਜਾ, ਤੈਨੂੰ ਕਹਿਨੀ ਆ, ਕਿਵੇਂ ਪਈ ਹੈਗੀ।
ਹਾਂ ਮਾਂ, ਕੀ ਹੋ ਗਿਆ?
ਹੋਣਾ ਤੇਰਾ ਸਿਹਰਾ ਜੰਮਣ ਵਾਲਿਆਂ ਦਾ ਨਾ। ਆਹ ਦੇਖ ਲਾ ਹੈ ਭਬੂਤੀ, ਆ ਧਾਗਾ ਤੇਰੇ ਹੱਥ ਤੇ ਬੰਨਿਆ ਸੀ। ਮੈਨੂੰ ਐ ਦੱਸ, ਤੈਨੂੰ ਕਿਹਨੇ ਕਿਹਾ ਸੀ ਵੀ ਇਹ ਖੋਲ ਦੇ? ਤੇ ਆ ਦਵਾਈਆਂ, ਅਸੀਂ ਤਾਂ ਤੈਨੂੰ ਅਗਰੀ ਦੇ ਤੇਰੇ ਤੇ ਪੈਸੇ ਲਾਤੇ ਵੀ ਕੋਈ ਤੇਰਾ ਇਲਾਜ ਕਰਾ ਦਈਏ, ਤੇਰੀ ਕੁੱਖ ਹਰੀ ਹੋ ਜੇ। ਤੈਨੂੰ ਸ਼ਰਮ ਹੈ ਨੀ ਗੀ?
ਮਾਂ, ਮੈਂ ਕਿਹਾ ਸੀ ਵੀ ਦਵਾਈਆਂ ਨਾ ਤੇਜ਼ ਵਾਲੀਆਂ ਨੇ, ਮੈਨੂੰ ਮਾਫ ਨਹੀਂ ਹੈਗੀਆਂ।
ਨਹੀਂ ਤੂੰ ਰਹਿਣ ਦੇ, ਖੇਖਣ ਪੱਟੀਏ ਰਹਿਣ ਦੇ। ਤੈਨੂੰ ਤੇ ਆਹ ਕੀ ਕਹਿੰਦਾ ਸੀ, ਚੱਲ ਦਵਾਈਆਂ ਦਾ ਤੇਜ਼ ਮੰਨ ਲੈਨੇ ਆ, ਤੇ ਆਹ ਧਾਗਾ ਤੇਰੇ ਹੱਥ ਨੂੰ ਵੜਦਾ ਸੀ ਤੇ ਪੁੜੀ ਚੋਂ ਭੋਰਾ ਭੂਤੀ ਨਹੀਂ ਵਰਤੀ। ਤੇ ਮੈਨੂੰ ਐ ਦੱਸ, ਤੇਰੀ ਕੁੱਖ ਕਿਵੇਂ ਹਰੀ ਹੋ ਜੇ? ਨਹੀਂ ਐ ਦੱਸ, ਨਹੀਂ ਐ ਦੱਸ ਤੂੰ। ਹਾਂ, ਮੇਰਾ ਤਾਂ ਇਹ ਜੀ ਕਹਿੰਦਾ ਤੈਨੂੰ ਕੁੱਟਾ ਹੀ ਕੁੱਟਾ, ਤੇਰੇ ਮਾਰਾ ਸਿਰ 'ਚ ਚੱਕ ਕੇ ਗੁੱਸਾ। ਜੈ ਵੱਡੇ ਦੀ ਇਹੋ ਜੀ ਆਈ ਐ ਸਾਡੇ ਘਰੇ ਇਹ। ਨਾ ਬੋਲ, ਕਿਹਨੂੰ ਪੁੱਛ ਕੇ ਸਿੱਟੀ ਇਹ ਦਵਾਈ, ਦੱਸ?
ਮਾਂ, ਮੈਨੂੰ ਇਹਨਾਂ ਚੀਜ਼ਾਂ ਤੇ ਯਕੀਨ ਨਹੀਂ ਹੈਗਾ, ਮੈਨੂੰ ਤਾਂ ਸਿਰਫ ਵਾਹਿਗੁਰੂ ਤੇ ਯਕੀਨ ਹੈ।
ਇਹਨਾਂ ਚੀਜ਼ਾਂ ਤੇ ਨਹੀਂ ਯਕੀਨ, ਕਦੇ ਤੈਨੂੰ ਦਵਾਈਆਂ ਗਰਮੈਸ਼ ਕਰਦੀਆਂ। ਤੈਨੂੰ ਐ ਦੱਸ ਯਕੀਨ ਕੀ ਤੇ ਐ? ਨਿਕਲ ਮੂਹੀਏ, ਐ ਦੱਸ ਧੋਤੇ ਪੈਰਾਂ ਵਾਲੀ ਕਿੱਥੋਂ ਆ ਗਈ ਸਾਡੇ ਘਰੇ? ਦੁਸਕਣ ਲੱਗ ਜਾਂਦੀ ਹੈਗੀ ਛੇਤੀ ਫਿਰ। ਕੋਈ ਨਾ, ਆਉਣ ਦੇ ਸੁੱਖੀ ਨੂੰ, ਹਜੇ ਤਾਂ ਉਹਨੂੰ ਦੱਸੂਗੀ, ਤੇਰੇ ਤੜਾਉਣੀਆਂ ਹੱਡ ਮੈਂ।
ਨਾ ਇਹਦੇ 'ਚ ਮੇਰਾ ਕੀ ਕਸੂਰ ਹੈ ਜੇ ਕੋਈ ਔਲਾਦ ਨਹੀਂ ਹੋ ਰਹੀ ਹੈਗੀ? ਮੈਨੂੰ ਵਾਹਿਗੁਰੂ ਤੇ ਪੂਰਾ ਯਕੀਨ ਹੈ ਵੀ ਇੱਕ ਨਾ ਇੱਕ ਦਿਨ ਜ਼ਰੂਰ ਸੁਣੂਗਾ ਉਹ।
ਨਾਲੇ ਭੈਣ ਦਾ ਗੰਦ ਜਿਹਾ ਖਾਸਾ ਪਿਆ ਰਿਹਾ, ਉਹ ਕਰਾਵਾਂ ਸਾਫ਼ ਕਿਸੇ ਦਿਨ ਲੱਗ ਲਗਾ ਕੇ ਕੋਈ ਦਿਹਾੜੀਆ ਬੁਲਾ ਲੈਣਾ, ਨਾਲੇ ਸ਼ੈੱਡ ਜਿਹਾ ਬਦਲਾ ਕੇ ਤੂੰ ਟੀਨ ਵਾਲੀਆਂ ਚਾਦਰਾਂ ਜਿਹੀਆਂ ਪਾਉਣਾ ਟੁੱਟ ਜਾਂਦੀਆਂ ਸਮਿੰਟ ਵਾਲੀਆਂ।
ਆਹੋ ਆਹੋ, ਹੋਰ ਵੀ ਬਥੇਰਾ ਘਰੇ ਸਮਾਨ ਪਿਆ ਬਦਲਣ ਵਾਲਾ, ਉਹ ਵੀ ਬਦਲ ਦੇ ਪਰਾਂ, ਨਿਬੜੂਗਾ ਕੰਮ।
ਕੀ ਹੋ ਗਿਆ ਮਾਂ?
ਕੀ ਹੋ ਗਿਆ ਵੇ? ਦੇਖ ਲਾ, ਉਹਨੂੰ ਦਵਾਈਆਂ ਦਵਾ ਦਵਾ ਕੇ ਥੱਕ ਗਈ ਆ, ਕਈ ਦਿਨ ਹੋ ਗਏ ਮੈਂ। ਤੂੰ ਤਾਂ ਦਵਾਈਆਂ ਲੈ ਕੇ ਆਉਣਾ, ਮੌਜਾਂ ਨਾਲ ਸਿੱਟ ਕੇ ਰੱਖ ਦਿੰਦੀ ਹੈਗੀ ਹੈ, ਪੂਰੀ ਦਵਾਈ ਵੀ ਨਹੀਂ ਖਾ ਸਕਦੀ ਹੈਗੀ। ਕੀ ਗੱਲ, ਉਹ ਤੇ ਨੋਟ ਲਾਈ ਜਾਂਦੇ ਆ ਜਿੱਦਣ ਦੀ ਆਈ ਹੈਗੀ।
ਉਹ ਫਿਰ ਹੁਣ ਕੀ, ਹੁਣ ਮੈਂ ਗੋਲੀ ਮਾਰਾਂ ਮਾਂ ਉਹਦੇ?
ਗੋਲੀ ਤਾਂ ਤੂੰ ਕਾਹਨੂੰ ਮਾਰਦਾ ਹੈ? ਮੈਂ ਮਾਰੂ ਗੋਲੀ। ਗੱਲ ਸੁਣ ਲੈ, ਮੈਂ ਤਾਂ ਭਾਈ ਬਾਬਿਆਂ ਕੋਲੇ ਵੀ ਜਾ ਹੰਬ ਗਈ ਮੈਂ ਤਾਂ ਚਾਰ ਚਫੇਰੋਂ, ਮੇਰੇ ਤਾਂ ਕਿਤੇ ਪਾਸੇ ਮਿਹਨਤ ਨਹੀਂ ਪੱਲੇ ਪੈਂਦੀ। ਪਰ ਹੁਣ ਇੱਕ ਰਾਹ ਹੈਗਾ ਮੇਰੇ ਕੋਲੇ।
ਹੁਣ ਤੂੰ ਦੱਸ ਦੇ ਕੀ ਕਰਾਂ ਮੈਂ?
ਮੈਂ ਤਾਂ ਕਹਿੰਨੀ ਆ, ਸੁਣ ਤਾਂ ਲੈ ਵੀ ਮੇਰੇ ਕੋਲ ਤਾਂ ਇੱਕ ਰਾਹ ਹੋਰ ਹੈਗਾ ਗਾ। ਇਹਦਾ ਫਾਹਾ ਵੱਢ ਪਰਾਂ, ਇਹਨੂੰ ਦੇ ਤਲਾਕ, ਮੈਂ ਤਾਂ ਤੇਰਾ ਹੋਰ ਵਿਆਹ ਕਰੂੰਗੀ, ਠੀਕ ਹੈ? ਬੇ ਕਮਲਿਆ, ਹੋਰਾਂ ਨੀ ਵਾਧਾ, ਮੈਂ ਦੱਸ ਕੀ ਕਰਾਂ? ਆ ਜ਼ਮੀਨ ਕੌਣ ਸਾਂਭੂ ਆਪਣੀ? ਐ ਤਾਂ ਦੇਖ।
ਉਹ ਫਿਰ ਹੁਣ ਮਾਤਾ ਕੀ ਇਹਦੇ ਮੇਰੇ ਕੀ ਸਾਰੇ ਦੱਸ, ਨਾ ਉਹਦੇ ਸਾਰੇ ਹੈਗਾ, ਨਹੀਂ ਹੁੰਦਾ ਜਵਾਕ, ਹੁਣ ਮੈਂ ਦੱਸ ਕੀ ਕਰਾਂ?
ਅੱਛਾ ਵੇ, ਤੇਰੇ ਸਾਰ ਨਹੀਂ ਹੈਗਾ, ਤੇਰੇ ਸਾਰੇ ਨਹੀਂ ਹੈਗਾ, ਮੇਰੇ ਸਾਰੇ ਤਾਂ ਹੈਗਾ ਗਾ। ਬਸ ਚੁੱਪ ਕਰਕੇ ਨਾ ਗੱਲ ਸੁਣ ਲੈ, ਇਹਨੂੰ ਤਲਾਕ ਦੇ ਦੇ।
ਮੇਰੀ ਗੱਲ ਸੁਣ, ਸਾਰੇ ਹਸਪਤਾਲ ਮੈਂ ਗਾਤੇ, ਕੋਈ ਡਾਕਟਰ ਮੈਂ ਨਹੀਂ ਛੱਡਿਆ, ਸਾਰਾ ਸੰਤ ਦੇ ਲੈ ਲੈ ਕੇ ਤੂੰ ਫਿਰ ਗਈ, ਦੱਸ ਕਿੱਥੇ ਪੂਰੀ ਪਈ ਆ ਕਿਤੇ ਕੋਈ?
ਮੈਂ ਹੁਣ ਤਾਂ ਪੂਰੀ ਪੈ ਜੂ, ਜਿਹੜੀ ਮੇਰੀ ਗੱਲ ਆ ਉਹ ਤੇਰੇ ਖੂੰਬੜ 'ਚ ਪੈਂਦੀ ਨਹੀਂ ਹੈਗੀ ਹੈ।
ਚੱਲ ਕੋਈ ਨਾ, ਮੈਂ ਕਰ ਲੂੰ ਉਹਦੇ ਨਾਲ ਗੱਲ।
ਕੀ ਗੱਲ ਕਰੇਗਾ? ਇਹਨੂੰ ਚੁੱਪ ਕਰਕੇ ਇਹਨੂੰ ਤਲਾਕ ਦੇ, ਸਾਡੇ ਦੇ ਪੇਕੇ ਦਫਾ ਹੋਣ ਦੇ, ਆਪਾਂ ਤਾਂ ਚੁੰਨੀ ਚੜਾਵਾ ਕਰ ਲਾਂਗੇ ਆਪਦਾ। ਲੈ ਆਉਂ, ਮੇਰੇ ਹੈਗੀ ਹੱਥ 'ਚ ਇੱਕ ਬੁੜੀ।
ਹੁਣ ਮੇਰੇ ਵੀ ਸਾਰੇ ਨਹੀਂ ਕੋਈ, ਮੈਂ ਤਾਂ ਆਪ ਭੈਣ ਦਰ ਲੋਕ ਤਾਨੇ ਮਾਰਦੇ ਨੇ, ਕਹਿੰਦੇ ਤੇਰੇ ਵਿਆਹ ਨੂੰ 5 ਸਾਲ ਹੋ ਗਏ, ਹਾਲੇ ਤੱਕ ਜਵਾਕ ਨਹੀਂ ਹੋਇਆ ਤੇਰੇ ਕੋਲੇ।
ਬੇ ਹੋਰ ਅੱਖਾਂ ਪੱਕ ਗਈਆਂ ਆਹੀ ਦਿਨ ਦੇਖਦਿਆਂ ਨੂੰ ਵੀ ਅੱਜ ਵੀ ਕੋਈ ਖੁਸ਼ਖਬਰੀ ਮਿਲੀ ਅੱਜ ਵੀ ਹੈ।
ਚੱਲ ਕੋਈ ਨਾ, ਮੈਂ ਕਰ ਲੂੰਗਾ ਗੱਲ।
ਤੇਰਾ ਤਾਂ ਨਾ ਚੱਲ ਕੋਈ ਨਾ, ਚੱਲ ਕੋਈ ਨਾ ਲੋਟ ਆਇਆ ਹੈਗਾ ਹੁਣ ਤੱਕ।
ਉਹ ਫਿਰ ਹੁਣ ਮੈਂ ਦੱਸ ਕੀ ਗੋਲੀ ਮਾਰਾਂ ਉਹਦੇ?
ਗੋਲੀ ਮਾਰ, ਮੇਰੇ ਮਾਰ ਗੋਲੀ ਜੈ ਵੱਡੇ ਦਾ। ਉਹਨੂੰ ਦੇਖ ਨੇ ਇਸ ਲਈ ਰੋਜ਼ ਕਿਤੇ ਨਾ ਕਿਤੇ ਖੂੰਜੇ ਦਵਾਈ ਸਿੱਟੀ ਪਈ ਹੁੰਦੀ ਹੈਗੀ, ਅਸੀਂ ਫੂਕੀ ਇਹਨੂੰ।
ਕੋਈ ਨਾ, ਮੈਂ ਕਰ ਲੈਣਾ ਗੱਲ। ਆਹ
ਕਰ ਲੈਣਾ ਗੱਲ, ਜਾ।
ਅੱਡ ਦਿਮਾਗ ਖਰਾਬ ਕਰ ਰੱਖਿਆ।
ਕਰ ਰੱਖਿਆ ਤੇਰਾ ਦਿਮਾਗ ਖਰਾਬ। ਬੇ ਦਿਮਾਗ ਖਰਾਬ ਤਾਂ ਮੇਰਾ ਹੋ ਗਿਆ। ਕੀ ਇਹੋ ਜੀ ਕਲਸ਼ਣੀ ਵਿਆਹ ਕੇ ਲਿਆਉਣੀ ਸੀਗੀ, ਕੀ ਲੋੜ ਸੀ? ਬੰਜਰ ਜ਼ਮੀਨ ਹੈਗੀ, ਕੀ ਭਾਲਦੇ ਆ ਤੇ ਅੱਗੋਂ? ਬੇ ਗੱਲ ਸੁਣ ਲੈ ਮੇਰੀ, ਉਹਦੇ ਨਹੀਂ ਹੁੰਦਾ ਜਵਾਕ, ਉਹ ਫੰਡਰ ਤੀਵੀਂ ਐ, ਫੰਡਰ ਤੀਵੀਂ। ਹਾਂ, ਖੁਸ਼ੀ ਨੂੰ ਮਾਰੋ ਹੱਥ ਕਿਤੇ।
ਨਾ ਕਿਉਂ ਤਾਂ ਮੇਰੀ ਸਾਰੇ ਪਿੰਡ 'ਚ ਬੇਇੱਜ਼ਤੀ ਕਰਾ ਰੱਖੀ ਐ?
ਨਾ ਮੈਂ ਕੀ ਬੇਇੱਜ਼ਤੀ ਕਰਾਤੀ ਜੀ?
ਹੋ ਬੇਇੱਜ਼ਤੀ ਨੇ ਹੋਰ ਕੀ ਹੈਗਾ, ਸਾਰੇ ਪਿੰਡ ਦੇ ਤਾਨੇ ਮਾਰਦੇ ਨੇ ਮੈਨੂੰ, ਤੇਰੇ ਵਿਆਹ ਨੂੰ ਕਹਿੰਦੇ 5 ਸਾਲ ਹੋ ਗਏ, ਹਾਲੇ ਤੱਕ ਜਵਾਕ ਨਹੀਂ ਹੋਇਆ ਤੇਰੇ ਕੋਲੇ। ਮੈਂ ਕੀ ਜਵਾਬ ਦੇਵਾਂ ਲੋਕਾਂ ਨੂੰ ਦੱਸਾਂ?
ਫਿਰ ਇਹਦੇ 'ਚ ਮੇਰੀ ਕੀ ਗਲਤੀ ਹੈ?
ਨਾ ਦਵਾ ਤੂੰ ਦਵਾਈਆਂ ਦਵਾਈਆਂ ਤੂੰ ਚੱਕ ਕੇ ਸਾਰੇ ਬਾਹਰ ਮਾਰੀਆਂ, ਕੀ ਗੱਲ ਖਾਊਗਾ ਕੌਣ ਉਹਨੂੰ?
ਅੱਛਾ,
ਅੱਛਾ ਦੀ ਲੱਗੀ ਹੈਗੀ, ਖੇਖਣ ਕਰਨੇ ਆਉਂਦੇ ਨੇ ਬਸ, ਕਦੇ ਚੁੰਨੀ ਜਿਹੀ ਲਪੇਟ ਕੇ ਸਿਰ ਤੇ ਬੰਨ ਕੇ ਪੈ ਜਾਣੀ ਹੈਗੀ।
ਮੈਂ ਤੁਹਾਨੂੰ ਦੱਸਿਆ ਤਾਂ ਸੀਗਾ ਵੀ ਮੈਨੂੰ ਦਵਾਈਆਂ ਮਾਫ ਨਹੀਂ ਹੈਗੀਆਂ, ਦਵਾਈਆਂ ਖਾ ਖਾ ਕੇ ਮੇਰਾ ਸਰੀਰ ਖਰਾਬ ਹੋਇਆ ਪਿਆ ਗਾ।
ਮਾਫ ਕਰੀ ਤੈਨੂੰ ਦਵਾਈਆਂ ਵੱਡੀ ਮੈਡਮ ਨੂੰ। ਜਾਂ ਚਾਹ ਦਾ ਗਲਾਸ ਕਰਦੇ ਮੇਰੇ ਵਾਸਤੇ ਇੱਕ, ਦਿਮਾਗ ਖਰਾਬ ਕਰ ਦਿੰਦੀ ਹੈਗੀ। ਉਹ ਲਿਆ ਮੈਂ ਕਿ ਨਾ ਹੁਣ ਪਤਾ ਨੀ ਕਿੱਥੇ ਮਰ ਗਈ।
ਆਹ ਲਓ ਜੀ ਚਾਹ।
ਘੰਟਾ ਲਾਤਾ ਚਾਹ ਨੂੰ ਵੀ। ਚਾਹ ਕੋਈ ਇਹ ਅੱਛਾ ਮਿੱਠਾ ਦਾ ਫੂਕ ਲੈਂਦੀ ਹੈ ਚਾਹ।
ਮੈਂ ਪਾਇਆ ਤਾਂ ਹੈਗਾ ਜੀ ਮਿੱਠਾ।
ਵਾਹ ਪਾਇਆ ਮਿੱਠਾ ਵਿੱਚ ਇਹਦੇ, ਚਾਹ ਵੀ ਨਹੀਂ ਕਰਨੀ ਹੁੰਦੀ ਚੱਜ ਨਾਲ।
ਨਾ ਹੁਣ ਤੁਹਾਨੂੰ ਕਾਹਨੂੰ ਮੇਰੇ ਹੱਥ ਦੀ ਚਾਹ ਵਧੀਆ ਲੱਗਣੀ ਹੈਗੀ? ਨਾਲੇ ਮੈਨੂੰ ਪਤਾ ਤੁਸੀਂ ਮੈਨੂੰ ਕਿਉਂ ਤੰਗ ਕਰ ਰਹੇ ਹੋਗੇ।
ਤੈਨੂੰ ਪਹਿਲਾਂ ਵੀ ਕਹਿ ਤੀ ਮੈਂ, ਤੰਗ ਤਾਂ ਤੈਨੂੰ ਹਾਲੇ ਕਰਿਆ ਨਹੀਂ, ਜਦੋਂ ਕਰ ਜਾਗੇ ਨਾ ਤੈਨੂੰ ਫਿਰ ਪਤਾ ਲੱਗ ਜੂ ਨਾਲੇ ਵੀ ਕਿਵੇਂ ਤੰਗ ਕਰ ਦਿੰਦੇ ਹੈਗੇ। ਦੁਸਕਣਾ ਹੀ ਆਉਂਦਾ ਸਾਰਾ ਦਿਨ, ਹੋਰ ਕੰਮ ਨਹੀਂ ਹੈਗਾ ਤੈਨੂੰ ਕੋਈ। ਸਾਲਾ ਧੌਲ ਦੜਿਆ ਕਹਿੰਦਾ ਕਬੂਤਰ ਵਰਗੀ ਕੁੜੀ ਦੇ ਦਿੱਤੀ ਤੈਨੂੰ, ਆ ਮਰਾਂ ਮੇਰੇ ਸਾਲੇ ਨੇ ਖਾਲੀ ਪੀਪਾ ਮੱਥੇ।
ਹਾਏ ਹਾਏ,
ਆ ਸੁਣਦੀ ਐ? ਪਾਣੀ ਲਿਆ ਕੇ ਦੇਣਾ, ਗਲਾਸ ਲਿਆ ਦੇ।
ਪਹਿਲੀ ਵਾਰ ਤਾਂ ਇਹਨੂੰ ਹੀ ਨਹੀਂ ਸੁਣੀ ਕਦੇ।
ਆਵੇਂ ਵੀ
ਕਿ ਕੰਨਾਂ 'ਚ ਰੂੰ ਥੁੰਨ ਲੈਨੀ ਐ, ਤੈਨੂੰ ਪਤਾ ਨਹੀਂ ਲੱਗਦਾ ਹੁੰਦਾ।
ਮੰਮੀ ਭਾਂਡੇ ਧੋਣ ਲੱਗ ਰਹੀ ਸੀ ਮੈਂ ਤਾਂ।
ਹਾਂ ਆਨੂੰ ਆ ਦੇਖ ਲੈ, ਆ ਇਸ ਦੁੱਖ ਦੇ ਮਾਰੇ ਨੇ ਨਾ ਪੀਣੀ ਸ਼ੁਰੂ ਕਰਤੀ। ਮੇਰੇ ਪੁੱਤ ਨੇ ਤਾਂ ਕਦੇ ਉਹੀ ਨਹੀਂ ਸੀ ਹੱਥ ਲਾਇਆ ਸ਼ਰਾਬ ਨੂੰ।
ਵਗ ਜਾ ਹੁਣ, ਉਰੇ ਖੜੀ ਕੀ ਦੇਖਦੀ ਐ?
ਮੈਂ ਤਾਂ ਜਾਣਦੀ ਸੀ, ਮੈਂ ਤਾਂ ਕੁਛ ਹੋਰ ਨਹੀਂ।
ਜਾ ਵਗ ਜਾ।
ਨਾ ਹੋਰ ਤੂੰ ਇਹਨੂੰ ਲਿਆ ਕੇ ਦੇਵੇਂਗੀ ਸਲਾਦ ਖਾਣ ਨੂੰ? ਉਹ ਨਹੀਂ ਜਾਣਦੀ ਤੂੰ ਕਾਸੇ ਦਾ ਚੱਜ। ਵੇ ਪੁੱਤ, ਜਿਹੜਾ ਕੁਝ ਹੋਣਾ ਤਾਂ ਉਹ ਤਾਂ ਹੋ ਗਿਆ। ਆਹ ਕੰਮ ਪੁੱਤ ਕਿਉਂ ਫੜਿਆਗਾ ਤੂੰ? ਆਪਦੀ ਸਿਹਤ ਗਾਲ ਲੇਗਾ।
ਉਹ ਮੈਂ ਕੀ ਜਾਣ ਕੇ ਪੀਣਾ, ਦਿਮਾਗ ਖਰਾਬ ਕਰ ਰੱਖਿਆ ਮੇਰਾ ਇਹਨੇ ਵੀ।
ਮੇਰੀ ਗੱਲ ਸੁਣੋ, ਇਹ ਤਾਂ ਜ਼ਹਿਰ ਹੈ ਪੁੱਤ, ਇਹਨੂੰ ਨਾ ਪੀਆ ਕਰ, ਛੱਡ ਦੇ ਇਹਦਾ ਖਹਿੜਾ। ਵੇ ਹੋਰ ਹੀਲਾ ਵਸੀਲਾ ਬਥੇਰਾਗਾ।
ਉਹ ਮਾਤਾ ਬੱਸ ਕਰ ਜਾ।
ਲੈ ਦੇਖ ਲੈ, ਮੈਂ ਤਾਂ ਤੇਰੇ ਭਲੇ ਲਈ ਕਹਿਨੀ ਆ।
ਅਰੇ ਲੈ ਜੀ,
ਹਾਂ, ਮੇਰੇ ਮੂਹਰੇ ਹੱਥ ਬੰਨ੍ਹਦਾ ਹੈਗਾ। ਗੱਲ ਸੁਣ, ਆਪਾਂ ਕਰ ਲਾਂਗੇ ਸਾਰੇ ਹੀਲੇ ਵਸੀਲੇ, ਠੀਕ ਹੈ ਨਾ? ਬਸ ਇਹਨੂੰ ਕੱਢਣ ਦੀ ਤਿਆਰੀ ਕਰ ਲੈ ਕੋਈ ਹੁਣ, ਠੀਕ ਹੈ? ਇਹਨੂੰ ਤਲਾਕ ਦੇ ਦੇ, ਦਫਾ ਕਰ ਇਸ ਘਰ ਚੋਂ।
ਇਹਨੂੰ ਕਹਿਣਾ ਆਪਦੇ ਪਿਓ ਨੂੰ ਕਰ ਫੋਨ, ਉਹ ਆ ਕੇ ਲੈ ਜਾ ਉਹਨੂੰ।
ਆਹੋ, ਦੋ ਮਾਰ ਛੱਤਰ ਇਹਦੇ ਕਰਾ, ਫੋਨ ਕਰਾ ਦੇ ਪਿਓ ਨੂੰ ਵੀ ਲੈ ਜਾ ਇਹਨੂੰ ਪਰ ਦਫਾ ਕਰ।
ਮੈਂ ਕਹਿਣਾ ਨਾ ਕਰਦਾ ਗੱਲ।
ਹਾਂ ਜਾ ਅੰਦਰ ਹੀ ਕਹਿ ਦੇ ਜਿਹੜਾ ਕੁਝ ਕਹਿਣਾਗਾ।
ਵਾਹ, ਪਰਾਂ ਦਫਾ ਹੋਊਗੀ ਕੜਮੀ ਹੈ ਜਿੱਦਾਂ ਦੀ ਆਈ ਹੈ ਜੈ ਖਾਣਾ ਦੀ।
ਬਣ ਕੇ ਰੋਟੀ ਰੋਟੀ ਕਿ ਨਾ?
ਹਾਂਜੀ, ਰੋਟੀ ਤਾਂ ਹਜੇ ਬਣਾਈ ਨਹੀਂ ਹੈਗੀ, ਮੈਂ ਭਾਂਡੇ ਧੋਣ ਲੱਗ ਗਈ ਸੀ।
ਹਾਲੇ ਬਣਾ ਦੇ ਰੋਟੀ ਹੈ?
ਹਾਂਜੀ, ਮੈਂ ਕਿਹਾ ਪਹਿਲਾਂ ਭਾਂਡੇ ਸਾਫ਼ ਕਰ
ਨਾ ਤੈਨੂੰ ਪਤਾ ਨਹੀਂ ਮੈਂ ਕੱਦਾ ਹਾਕਾ ਲੱਗ ਰਿਹਾ ਮਾਰਨ, ਰੋਟੀ ਰੋਟੀ ਲਾ ਦੇ ਮੈਨੂੰ।
ਬਸ ਬਣਾ ਲੈਂਦੀ ਹਾਂ, ਸਬਜ਼ੀ ਧਰੀ ਪਈ ਹੈ।
ਤੇਰਾ ਕਾਹਨੂੰ ਜਨਾ ਤੇਰੇ ਪੈਂਦੇ ਨਹੀਂ ਨਾ ਛੱਤਰਾ, ਤੂੰ ਵੀ ਕੰਮ ਨਹੀਂ ਕਰਦੀ ਹੈਗੀ। ਨਾ ਤੈਨੂੰ ਕਿਹਾ ਤੂੰ ਰੋਟੀ ਲਾ ਦੇ, ਰੋਟੀ ਲਾ ਦੇ। ਹੋਰ ਕੰਮ ਮੇਰਾ ਤੇਰੇ ਬਥੇਰੇ ਹੱਥ ਟੁੱਟ ਜਾਂਦੇ ਨੇ ਕਿਤੇ ਲੱਗ ਗਿਆ ਦੁਸਕਣ ਜਫਰਾ। ਰੋਟੀ ਲਾ ਦੇ ਪਹਿਲਾਂ ਮੈਨੂੰ।
ਕੋਈ ਗੱਲ ਨਹੀਂ, ਬਹੁਤ ਸਹਿਣ ਕਰ ਲਈਆਂ ਮੈਂ ਤੁਹਾਡੀਆਂ। ਮੈਂ ਮੇਰੇ ਪਿਓ ਨੂੰ ਫੋਨ ਕਰਦੀ ਹੈਗੀ।
ਨਾ ਹੜ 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 ਪੂਰਾ ਬੋਲਦੇ ਆ ਮੇਰੇ ਹੈ, ਪੂਰਾ ਬੋਲਦੀ ਹੈ। ਕਰ ਤੇਰੇ ਪਿਓ ਨੂੰ ਫੋਨ, ਬੁਲਾ ਉਹਨੂੰ ਫੋਨ ਇੱਥੇ, ਬੁਲਾ ਉਹਨੂੰ, ਕੱਚੇ ਕਰ ਫੋਨ। ਦੇਖ ਲੈ ਲੈ ਤੇਰੇ ਨਾਲ ਉਹ ਨਾਲੇ ਤੂੰ ਬੁਲਾ ਉਹਨੂੰ, ਬੁਲਾ ਚ ਰੋਟੀ ਲਾ ਦੇ, ਫੇਰ ਰੋਟੀ ਰੋਟੀ ਲਾ ਦੇ ਮੈਨੂੰ, ਜਾਣਾ ਮੈਂ ਪਾਸੇ ਜਾ ਕੇ ਆਉਣਾ ਕਿਤੇ। ਉਹ ਲਾ ਦੇ ਰੋਟੀ, ਦੁਸਕੀ ਜਾਨੀ ਐ, ਦਿਮਾਗ ਖਰਾਬ ਕਰਦੀ ਹੈਗੀ।
ਅੱਜ ਤਾਂ ਮੈਂ ਬਾਪੂ ਨੂੰ ਫੋਨ ਕਰ ਹੀ ਦੇਣਾ ਗਾ, ਸਾਰਾ ਕੁਝ ਦੱਸ ਦੇਣਾ ਵੀ ਕੀ ਕੁਝ ਹੋ ਰਿਹਾ ਮੇਰੇ ਨਾਲ। ਹੈਲੋ, ਸਤਿ ਸ਼੍ਰੀ ਅਕਾਲ ਬਾਪੂ ਜੀ। ਬਾਪੂ ਜੀ, ਮੈਂ ਕਹਿ ਰਹੀ ਸੀਗੀ ਤੁਸੀਂ ਆ ਕੇ ਮੈਨੂੰ ਲੈ ਜਾਓ, ਮੇਰੀ ਸੱਸ ਤੇ ਮੈਨੂੰ ਬਹੁਤ ਤੰਗ ਕਰ ਰਹੇ ਨੇਗੇ। ਨਹੀਂ, ਜੇ ਮੇਰੇ ਬੱਚਾ ਨਹੀਂ ਹੋ ਰਿਹਾ ਫਿਰ ਇਹਦੇ 'ਚ ਮੇਰੀ ਕੀ ਗਲਤੀ ਹੈਗੀ? ਮੈਨੂੰ ਬਹੁਤ ਪਰੇਸ਼ਾਨ ਕਰ ਰਹੇ ਨੇ, ਹੁਣ ਤਾਂ ਮੇਰੇ ਨਾਲ ਕੁੱਟਮਾਰ ਵੀ ਕਰਨ ਲੱਗ ਗਏ। ਨਹੀਂ, ਮੈਂ ਕੁਛ ਨਹੀਂ ਸੁਣਨਾ ਹੈਗਾ, ਬਸ ਤੁਸੀਂ ਆ ਜਾਓ, ਤੁਸੀਂ ਜਲਦੀ ਆ ਜਾਓ, ਬਸ ਮੈਨੂੰ ਲੈ ਜਾਓ ਇੱਥੋਂ ਆ ਕੇ। ਠੀਕ ਹੈ ਬਾਪੂ ਜੀ।
ਉਹ ਪੁੱਤ ਜੱਸੀ, ਜੱਸੀ ਪੁੱਤ।
ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ। ਬਸ ਕਰਤੀ, ਚੁੱਪ ਕਰ, ਚੁੱਪ ਕਰ, ਬੌਲੇ ਨਹੀਂ ਬਣਿਆ ਕਰਦੇ। ਕੋਈ ਨੀ,
ਬਾਪੂ ਜੀ, ਮੈਂ ਨਹੀਂ ਇੱਥੇ ਰਹਿਣਾ ਹੈਗਾ, ਤੁਸੀਂ ਮੈਨੂੰ ਲੈ ਜਾਓ ਇੱਥੋਂ।
ਕੋਈ ਨਾ ਪੁੱਤ, ਬੌਲੇ ਨਹੀਂ ਬਣਿਆ ਕਰਦੇ। ਦੋ ਭਾਂਡੇ ਘਰ 'ਚ ਖੜਕਦੇ ਹੀ ਰਹਿੰਦੇ ਨੇ।
ਨਹੀਂ ਬਾਪੂ ਜੀ, ਉਹ ਮੈਨੂੰ ਰੋਜ਼ ਮਿਹਣੇ ਮਾਰਦੇ ਨੇ। ਜੇ ਮੇਰੇ ਬੱਚਾ ਨਹੀਂ ਹੋ ਰਿਹਾ ਇਹਦੇ 'ਚ ਮੇਰਾ ਕੀ ਕਸੂਰ ਹੈ?
ਚੱਲ ਭਾਈ, ਉਹਦਾ ਮਾਲਕ ਦੇ ਰੰਗ ਨੇਗੇ, ਇਹਨਾਂ ਨੂੰ ਆਪ ਵੀ ਸਿਆਣੇ ਬਣਨਾ ਚਾਹੀਦਾ। ਕੋਈ ਨਾ, ਮੈਂ ਤੇਰੀ ਸੱਸ ਨਾਲ ਕਰਦਾ ਗੱਲ।
ਤੁਸੀਂ ਮੈਨੂੰ ਇੱਥੋਂ ਲੈ ਜਾਓ।
ਕੋਈ ਨਾ ਪੁੱਤ, ਰੋਜ਼ ਰੋਜ਼ ਨਹੀਂ ਘਰ ਬੰਨੇ ਜਾਂਦੇ ਹੁੰਦੇ। ਜਾਂ ਮੇਰਾ ਪੁੱਤ ਪਾਣੀ ਲੈ ਕੇ ਆ ਮੇਰੇ ਵਾਸਤੇ। ਕੋਈ ਨਾ, ਮੈਂ ਕਰਦਾ ਤੇਰੀ ਸੱਸ ਨਾਲ ਗੱਲ ਕਰਦਾ। ਲਿਆ। ਓਹੋ।
ਬਾਪੂ ਜੀ, ਤੁਸੀਂ ਇੱਧਰ ਬੈਠੋ।
ਕੋਈ ਨਾ ਭਾਈ, ਚੱਲ। ਸਤਿ ਸ੍ਰੀ ਅਕਾਲ ਭੈਣ ਜੀ। ਹੋਰ ਭੈਣ ਜੀ, ਸਭ ਰਾਜੀ ਖੁਸ਼ੀ ਹੈ ਨਾ?
ਹਾਂ ਭਾਈ, ਰਾਜੀ ਖੁਸ਼ੀ ਹੈ। ਆਹ ਖੁਸ਼ੀਆਂ ਸਾਨੂੰ ਬਥੇਰੀਆਂ ਦਿੱਤੀਆਂ ਤੁਹਾਡੀ ਧੀ ਨੇ।
ਕੀ ਗੱਲ ਹੋ ਗਈ ਭੈਣ ਜੀ? ਮੈਂ ਕੁਛ ਸਮਝਿਆ ਨਹੀਂ।
ਆਹ, ਤੁਸੀਂ ਕੀ ਸਮਝੋਗੇ ਨਾ? ਮੈਨੂੰ ਐ ਦੱਸ, ਅਸੀਂ ਇਹ ਤੋਂ ਕੀ ਕਰਾਉਣਾ ਹੈ ਬੰਜਰ ਤੋਂ?
ਹੋਰ ਭਾਈ ਸੁੱਖੀ, ਠੀਕ ਆ?
ਇਹ ਤਾਂ ਮੇਰੇ ਗੋਲੀ ਵੱਜੀ ਆ, ਚੰਗਾ ਭਲਾ ਮੈਂ ਤਾਂ। ਇਹਨੂੰ ਲੈ ਜਾਓ ਆਪਦੀ ਨੂੰ।
ਉਹ ਭਾਈ ਸੁੱਖੀ, ਬੋਲਾ ਨਹੀਂ ਬਣਿਆ ਕਰਦੇ, ਰੋਜ਼ ਰੋਜ਼ ਇਹੋ ਜਿਹੇ ਕੰਮ ਨਹੀਂ ਹੁੰਦੇ ਹੁੰਦੇ।
ਉਹ ਲਾਣੇਦਾਰਾ, ਮੇਰੀ ਗੱਲ ਸੁਣ ਲਾ, ਇਹਨੂੰ ਮੇਰੀ ਅੱਖਾਂ ਦੂਰ ਲੈ ਜਾ, ਇਹ ਨਾ ਹੋਵੇ ਮੈਂ ਕੋਈ ਕਾਰਾ ਕਰਦਾ।
ਲੋਕ
ਸਮਝ ਗਿਆ ਮੇਰੀ ਗੱਲ? ਆ ਫੜ ਇਹਦੇ ਕਾਗਜ਼, ਇਹਦੇ ਕਰ ਦਸਤਖਤ, ਇਹਨੂੰ ਲੈ ਜਾ ਨਾਲੇ।
ਸੁੱਖੀ ਭਾਈ, ਸਿਆਣਾ ਬਣਾ, ਇਹੋ ਜਿਹੇ ਕੰਮ।
ਹਾਂ, ਬਾਕੀ ਜਿਹੜੀ ਗੱਲ ਰਹੀ ਤੁਹਾਡੇ ਖਰਚੇ ਦੀ, ਜਿੰਨਾ ਤੁਹਾਡਾ ਖਰਚਾ ਹੋਇਆ ਪਿਆ ਤੇ ਅਸੀਂ ਦੇਵਾਂਗੇ।
ਸੁੱਖੀ ਭਾਈ, ਇਹ ਕੀ ਗੱਲਾਂ ਕਰੀ ਜਾਂਦਾ ਤੂੰ? ਇਹੋ ਜਿਹੀਆਂ ਗੱਲਾਂ ਤਾਂ ਘਰਾਂ 'ਚ ਆਮ ਹੁੰਦੀਆਂ ਰਹਿੰਦੀਆਂ ਨੇ, ਐਂ ਰਿਸ਼ਤੇ ਥੋੜ੍ਹੀ ਤੋੜੇ ਜਾਂਦੇ ਹੁੰਦੇ ਨੇ।
ਲਾਣੇਦਾਰਾ, ਤੈਨੂੰ ਕਹਿ ਤੀ ਗੱਲ, ਮੈਂ ਤੀਹੋਂ ਕਾਲ ਹੀ ਰੱਖਣੀ, ਇਹਨੂੰ ਨਾਲੇ ਲੈ ਜਾ, ਇਹ ਤਾਂ ਕਰਾ ਦੇ ਦਸਤਖਤ, ਲੈ ਜਾ ਇਹਨੂੰ ਮੇਰੇ ਅੱਖਾਂ ਦੂਰ। ਉਹ ਮੈਂ ਕੀ ਕਰਾਉਣਾ ਲਾਣੇਦਾਰ ਇਹ ਤੋਂ, ਬੰਜਰ ਤਾਂ ਇਹ ਵੀ ਹੈਗੀ, ਪਿੰਡ 'ਚ ਲੋਕ ਮੈਨੂੰ ਤਾਨੇ ਮਾਰਦੇ ਨੇ ਵੀ ਜਵਾਕ ਇਹਦੇ ਨਹੀਂ ਹੁੰਦਾ ਹੈਗਾ।
ਉਹ ਸੁੱਖੀ ਭਾਈ, ਰੱਬ ਤੋਂ ਡਰ। ਨਾਲੇ ਇਹ ਕਿਹੜਾ ਕਿਸੇ ਦੇ ਹੱਥ ਮੱਥੇ ਆ, ਇਹ ਰੱਬ ਦੀਆਂ ਖੇਡਾਂ ਨੇਗੀਆਂ।
ਰੱਬ ਦਾ ਬੇਟਾ, ਮੈਂ ਨਹੀਂ ਜਾਣਦਾ ਕਿਸੇ ਰੱਬ ਨੂੰ।
ਮੰਮੀ, ਜੇ ਆਪਾਂ ਐਂ ਕਰੀਏ, ਆਪਾਂ ਜਵਾਕ ਗੋਦ ਲੈ ਲੈਂਦੇ ਹੈਗੇ, ਬਹੁਤ ਤਰੀਕੇ ਨੇਗੇ।
ਲੈ ਦੇਖ ਲਾ, ਇਹਨੇ ਬਗਾਨੀ ਔਲਾਦ ਮੇਰੇ ਘਰ ਦੀ ਮਾਲਕ ਬਣੋ, ਦੇਖ ਗੱਲਾਂ ਕਰਦੀ ਐ ਇਹ।
ਆਹੋ, ਹੋ ਕੇ ਬਗਾਨਾ ਮਾਲਕ ਬਣੂ ਸਾਡੇ ਘਰ ਦਾ ਹੈ ਮਾਰ ਦੇਗਾ।
ਹਾਂ।
ਉਹ ਲਾਣੇਦਾਰਾ, ਤੈਨੂੰ ਮੈਂ ਕਹਿਤਾ ਇਹ ਤੇ ਕਰਾ ਲਾ ਦਸਤਖਤ ਜੇ, ਇਹਨੂੰ ਲੈ ਜਾ। ਕਿਉਂ ਮੇਰਾ ਪਾਰਾ ਵਧਾਇਆ ਤੈਨੇ? ਕਿਰਾਏ ਦੇ ਦਸਤਖਤ, ਲੈ ਜਾ ਇਹਨੂੰ ਇੱਥੋਂ।
ਅਮਰੀਕ ਸਿਆਂ ਤਾਂ ਗੱਲਾਂ ਹੀ ਹੋਰ ਕਰੀ ਜਾਂਦੇ ਨੇ, ਇਹਨਾਂ ਦਾ ਕੀ ਆ, ਜਿਹੋ ਜਿਹਾ ਕਹਿਤਾ ਜਿਹੋ ਜਿਹਾ ਕਰਤਾ, ਇਹਨਾਂ ਦਾ ਕੀ ਪਤਾ ਕੱਲ੍ਹ ਨੂੰ ਕਿਤੇ ਮੇਰੀ ਕੁੜੀ ਨੂੰ ਮਾਰ ਹੀ ਨਾ ਦੇਣ।
ਮਾਂ, ਮੇਰੀ ਗੱਲ ਸੁਣ, ਤੁਸੀਂ ਤਾਂ ਇਹਨਾਂ ਨੂੰ ਸਮਝਾ ਸਕਦੇ ਹੋ, ਮੈਂ ਤੁਹਾਡੇ ਪੈਰੀਂ ਹੱਥ ਲਾ ਰਹੀ ਹਾਂ, ਤੁਸੀਂ ਐਵੇਂ ਨਾ ਕਰੋ ਮਾਂ।
ਬਸ, ਮੈਂ ਤਾਂ ਤੇਰੇ ਹੱਥਾਂ ਨੂੰ ਵੀ ਕੜਮਾ ਸਮਝਦੀ ਆ, ਦੂਰ ਰਹਿ ਮੈਥੋਂ।
ਤੁਸੀਂ ਤਾਂ ਇਹਨਾਂ ਨੂੰ ਸਮਝਾ ਸਕਦੇ ਹੋ ਮਾਂ।
ਇਹ ਕੀ ਬਾਹਰੋਂ ਹੈ? ਇਹ ਮੇਰਾ ਪੁੱਤ ਹੈਗਾ, ਠੀਕ ਹੈ? ਤੂੰ ਤਾਂ ਸਾਨੂੰ ਅੱਜ ਤੱਕ ਕੋਈ ਖੁਸ਼ੀ ਦੇ ਨਹੀਂ ਸਕਦੀ ਤੇ ਨਾ ਹੀ ਮੈਨੂੰ ਨੀ ਲੱਗਦਾ ਹੈਗਾ ਤੂੰ।
ਮੈਂ ਤੁਹਾਡੇ ਪੈਰ ਫੜਦੀ ਹੈਗੀ ਮਾਂ।
ਬਸ ਬਸ, ਮੈਂ ਤੈਨੂੰ ਕਿਹਾ ਮੇਰੇ ਪੈਰੀ ਹੱਥ ਲਾਉਣ ਦੀ ਨਹੀਂ। ਸੁੱਖੀ, ਕਹੇ ਨਾ ਇਹਨੂੰ।
ਜਦ ਮੈਂ ਤੈਨੂੰ ਕਹਿ ਦਿੱਤਾ ਮੈਂ ਰੱਖਣੀ ਨਹੀਂ ਹੈਗੀ, ਜਾ ਲੈ ਜਾ।
ਕੋਈ ਨਾ, ਕੋਈ ਨਾ ਭੈਣ ਜੀ, ਰੋਜ਼ ਰੋਜ਼ ਨਹੀਂ ਘਰ ਬੰਨੇ ਜਾਂਦੇ ਹੁੰਦੇ।
ਉਹ ਲਾਣੇਦਾਰਾ, ਤੈਨੂੰ ਕਿੰਨੇ ਵਾਰੀ ਕਹਿਤਾ ਯਾਰ, ਕਿਉਂ ਮੇਰਾ ਦਿਮਾਗ ਖਾਧਾ ਤੈਂ? ਕਿਰਾਏ ਦਾ ਸਾਈਨ ਇਹਨੂੰ ਨਾਲੇ ਲੈ ਜਾ ਯਾਰ।
ਚੱਲ।
ਲੈ ਜੱਸੀ ਪੁੱਤ, ਹੋ ਖੜੀ।
ਮਾਰੇ ਤੇ ਝਰੀਟਾਂ ਜਿਹੀਆਂ। ਆ ਜਾ ਮੇਰਾ ਪੁੱਤ। ਚੱਕ ਮੁੰਡਿਆ।
ਲੈ ਮਾਂ।
ਹਾਂ, ਨਾਲੇ ਕੀ ਗੱਲ ਕਰਦਾ ਸੀ, ਖਰਚਾ ਮੋੜਦਾ ਆ? ਮੈਂ ਕੀ ਖਰਚਾ ਚੱਕਣਾਗਾ ਜੋ ਮੇਰੀ ਧੀ ਦੀ ਖੁਸ਼ੀ ਨਾ ਉਰੇ ਹੋਈ। ਜੇ ਮੋੜ ਸਕਦਾ ਨਾ, ਮੇਰੀ ਧੀ ਦੀ ਇੱਜ਼ਤ ਮੋੜ ਦੇ, ਮੋੜ ਦੇਗਾ?
ਉਹ ਤੂੰ ਲੈ ਜਾ ਇਹਨੂੰ, ਵਗ ਜਾ ਉਰੇ।
ਚੱਲ ਜੱਸੀ ਪੁੱਤ।
ਕਿੱਥੇ ਦਿਮਾਗ ਖਰਾਬ ਕਰਿਆ ਇਹਨਾਂ ਨੇ।
ਚੱਲ ਵੱਡਿਆ ਫਾਹਾ। ਹਾਏ ਹਾਏ, ਮੈਨੂੰ ਤਾਂ ਡਰ ਲੱਗਦਾ ਸੀ ਵੀ ਇਹ ਨਾ ਸੈਂਟ ਸੂਣ ਕਰਨੀ ਨਹੀਂ ਹੈਗੀ, ਪਰ ਠੀਕ ਹੈ, ਟਾਈਮ ਨਾਲ ਹੀ ਪੋਲਾ ਪੈ ਗਿਆ ਪਿਓ ਤਾਂ ਉਹਦਾ।
ਮੰਨੂ ਆ ਕਿਵੇਂ ਨਹੀਂ ਨਾਲ ਦਾ ਨਹੀਂ ਮੰਨਣਾ ਜੀ।
ਹਾਂ। ਚੱਲ ਹੁਣ ਮੇਰੀ ਗੱਲ ਸੁਣ, ਹੁਣ ਤੂੰ ਅਗਲੇ ਵਿਆਹ ਦੀਆਂ ਤਿਆਰੀਆਂ ਕਰ, ਠੀਕ ਹੈ? ਭੁੱਲ ਜੀ ਉਹਨੂੰ, ਕੋਈ ਲੋੜ ਨਹੀਂ ਯਾਦ ਕਰਨ ਦੀ ਕਲੈਣੀ ਨੂੰ।